ਸਤਿ ਸ਼੍ਰੀ ਅਕਾਲ ਜੀ, Punjab Weather News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। Punjab ਦੀ ਇੱਕ ਤਾਜ਼ਾ ਖਬਰ, ਯਾਨੀ ਕਿ ਬਿਜਲੀ ਦੇ ਬਿੱਲਾਂ ਦੇ ਬਾਰੇ ਇੱਕ ਨਵਾਂ ਅਪਡੇਟ ਆਇਆ। 600 ਯੂਨਿਟ ਜਿਹੜੀ ਮੁਫਤ ਬਿਜਲੀ ਹੈ, ਜ਼ੀਰੋ ਬਿਜਲੀ ਦੇ ਬਿੱਲ ਹੈ, ਉਹਨਾਂ ਦੇ ਬਾਰੇ ਅਪਡੇਟ bhagwant maan ਸਰਕਾਰ ਦੇ ਵੱਲੋਂ ਆਇਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਦੇ ਵਿੱਚ ਅੰਤ ਤੱਕ ਬਣੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ ਤਾਂ ਕਿ ਜਿਹੜੀ ਇਹ ਮਹੱਤਵਪੂਰਨ ਜਾਣਕਾਰੀ ਹਰ ਘਰ ਤੱਕ ਪਹੁੰਚਦੀ ਹੋ ਸਕੇ। ਖਬਰ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਤੁਹਾਨੂੰ ਵੀ ਪੈ ਸਕਦਾ ਭਾਰੀ ਜੁਰਮਾਨਾ ਜਾਂ ਕਿਸੇ ਵੀ ਪਰਿਵਾਰ ਨੂੰ ਭਾਰੀ ਜੁਰਮਾਨਾ ਦੇਣਾ ਪੈ ਸਕਦਾ। ਇਸ ਲਈ ਖਬਰ WhatsApp, Facebook ਦੇ ਮਾਧਿਅਮ ਰਾਹੀਂ ਹਰ ਘਰ ਤੱਕ ਪਹੁੰਚਦੀ ਕਰਨਾ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ bhagwant maan ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ Punjab ਦੇ ਵਿੱਚ ਹਰ ਘਰ ਦੇ ਵਿੱਚ 600 ਯੂਨਿਟ ਮੁਫਤ ਬਿਜਲੀ ਦਿੱਤੀ ਗਈ ਹੈ, ਜਿਸ ਸਦਕਾ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹੈ। ਤੇ ਹੁਣ Punjab ਸਰਕਾਰ ਦੇ ਵੱਲੋਂ ਨਵੀਆਂ ਹਦਾਇਤਾਂ ਜਿਹੜੀਆਂ ਹਰ ਸਕੀਮ ਦੇ ਵਿੱਚ ਜਾਰੀ ਕੀਤੀਆਂ ਜਾਂਦੀਆਂ, ਜਿਸ ਦੀ ਜਾਣਕਾਰੀ ਆਪਾਂ ਇਸ ਚੈਨਲ ਤੇ ਲੈ ਕੇ ਆਉਂਦੇ ਹਾਂ। ਉਸੇ ਤਰ੍ਹਾਂ ਬਿਜਲੀ ਬੋਰਡ ਦੇ ਵੱਲੋਂ ਵੀ ਨਵੀਆਂ ਹਦਾਇਤਾਂ Punjab ਦੇ ਵਿੱਚ ਜਾਰੀ ਕੀਤੀਆਂ ਗਈਆਂ ਹਨ। ਦੱਸ ਦਈਏ ਕਿ ਹੁਣ Punjab ਸਰਕਾਰ ਦੇ ਵੱਲੋਂ ਹਰ ਘਰ ਦੇ ਵਿੱਚ ਮੀਟਰਾਂ ਦੀ ਦੁਬਾਰਾ ਜਾਂਚ ਕੀਤੀ ਜਾਣੀ ਹੈ, ਦੁਬਾਰਾ ਚੈੱਕ ਕੀਤੇ ਜਾਣੇ ਹੈ। ਉਸ ਤੋਂ ਪਹਿਲਾਂ ਇਹਨਾਂ ਸ਼ਰਤਾਂ ਨੂੰ ਮੰਨਣਾ ਜ਼ਰੂਰੀ ਹੈ, ਨਹੀਂ ਤਾਂ ਭਾਰੀ ਭਰਕਮ ਜੁਰਮਾਨਾ ਦੇਣਾ ਪੈ ਸਕਦਾ ਹੈ। ਜਿਵੇਂ ਕਿ ਕਈ ਜਿਹੜੇ ਬਿਜਲੀ ਦੇ ਮੀਟਰ ਉਹਨਾਂ ਨਾਵਾਂ ਤੇ ਚੱਲ ਰਹੇ ਹੈ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਨਾਵਾਂ ਤੇ ਵੀ ਹਲੇ ਬਿਜਲੀ ਦੇ ਮੀਟਰ ਚੱਲ ਰਹੇ ਹਨ, ਜਿਸ ਨੂੰ ਕਿ ਅਪਡੇਟ ਕਰਾਉਣਾ ਜ਼ਰੂਰੀ ਹੈ। Punjab ਸਰਕਾਰ ਦੁਆਰਾ ਹਦਾਇਤਾਂ ਕੀਤੀਆਂ ਗਈਆਂ ਕਿ ਜਿਹੜੇ ਮ੍ਰਿਤਕ ਬੰਦੇ ਦੇ ਨਾਮ ਤੇ ਕੋਈ ਵੀ ਬਿਜਲੀ ਦਾ ਮੀਟਰ ਚੱਲਦਾ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ Punjab ਸਰਕਾਰ ਨੇ ਇੱਕ ਰਾਹਤ ਵੀ ਦਿੱਤੀ ਹੈ ਕਿ ਜੇਕਰ ਤੁਸੀਂ ਬਿਜਲੀ ਦਾ ਮੀਟਰ ਆਪਣੇ ਨਾਮ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਜਿਹੜਾ ਉਸ ਦੇ ਵਿੱਚ ਵੀ 50% ਤੱਕ ਦਾ ਜਿਹੜਾ ਖਰਚਾ ਘੱਟ ਕੀਤਾ ਗਿਆ। ਜਿਵੇਂ ਕਿ ਪਹਿਲਾਂ 1000 ਤੋਂ 1500 ਰੁਪਏ ਖਰਚਾ ਆਉਂਦਾ ਸੀ, ਉਹਨੂੰ 700-800 ਰੁਪਏ ਦੇ ਵਿੱਚ ਜਿਹੜਾ ਇਹ ਕੰਮ ਕਰਵਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਅਪਡੇਟ ਇਹ ਹੈ ਕਿ Punjab ਸਰਕਾਰ ਨੇ ਕਿਹਾ ਹੈ ਕਿ ਜਿਨ੍ਹਾਂ ਘਰਾਂ ਦੇ ਵਿੱਚ 1 ਕਿਲੋਵਾਟ ਦਾ ਮੀਟਰ ਲੱਗਿਆ ਹੋਇਆ ਹੈ, ਪਰ ਘਰ ਦੇ ਵਿੱਚ ਜਿਹੜਾ ਲੋਡ ਜ਼ਿਆਦਾ ਹੈ, ਲੋਡ 2 ਕਿਲੋਵਾਟ ਤੱਕ ਹੈ ਜਾਂ ਉਸ ਤੋਂ ਵੀ ਜ਼ਿਆਦਾ ਹੈ, ਤਾਂ ਉਹਨਾਂ ਨੂੰ ਜਿਹੜੀ ਹੈ ਮੁਫਤ ਬਿਜਲੀ ਦਾ ਲਾਭ ਨਹੀਂ ਦਿੱਤਾ ਜਾਵੇਗਾ। ਤੇ ਜਾਂਚ ਦੌਰਾਨ ਜੇਕਰ ਵੱਧ ਲੋਡ ਪਾਇਆ ਜਾਂਦਾ ਹੈ ਤਾਂ ਉਸ ਘਰ ਦੇ ਵਿੱਚ ਜਿਹੜਾ ਜੁਰਮਾਨਾ, ਭਾਰੀ ਭਰਕਮ ਜੁਰਮਾਨਾ ਤੇ ਮੁਫਤ ਬਿਜਲੀ ਜੋ ਉਸ ਘਰ ਦੇ ਵਿੱਚ ਪ੍ਰਾਪਤ ਹੋਈ ਹੈ, ਉਸ ਤੇ ਭਾਰੀ ਭਰਕਮ ਜੁਰਮਾਨਾ ਉਹਨਾਂ ਨੂੰ ਦੇਣਾ ਪੈ ਸਕਦਾ ਹੈ। ਇਸ ਲਈ ਜਿਹੜਾ ਵੀ ਲੋਡ ਦੇ ਹਿਸਾਬ ਨਾਲ ਆਪਣਾ ਜਿਹੜਾ ਮੀਟਰ ਹੈ, ਉਸ ਨੂੰ ਲੋਡ ਚੈੱਕ ਕਰਵਾ ਕੇ ਜਿਹੜਾ ਬਿਜਲੀ ਕਰਮਚਾਰੀਆਂ ਤੋਂ ਤੁਸੀਂ ਆਪਣੇ ਮੀਟਰ ਦਾ ਲੋਡ ਵਧਵਾ ਸਕਦੇ ਹੋ। ਇਸ ਤੋਂ ਇਲਾਵਾ Punjab ਸਰਕਾਰ ਨੇ ਜਿਹੜਾ PSPCL ਦੀ ਵੈਬਸਾਈਟ ਤੇ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ ਕਿ ਜਿਨ੍ਹਾਂ ਨੇ ਜਿਹੜਾ ਲੋਡ ਮੀਟਰ ਦਾ ਵਧਾਉਣਾ ਹੈ, ਉਹ ਆਨਲਾਈਨ ਜਾ ਕੇ ਵੀ ਇਸ ਪ੍ਰਕਿਰਿਆ ਨੂੰ ਕਰ ਸਕਦੇ ਹੈ। PSPCL ਦੇ ਵੈਬਸਾਈਟ ਤੇ ਜਾ ਕੇ ਇਸ ਨੂੰ ਵਧਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਜਿਹੜਾ ਸਰਕਾਰ ਨੇ ਲੋਡ ਵਧਾਉਣ ਦਾ ਖਰਚਾ ਵੀ ਇਸ ਟਾਈਮ ਅੱਧਾ ਕੀਤਾ ਹੋਇਆ ਹੈ। ਸੋ ਜਿਹੜੇ ਵੀ ਲੋਕ ਇਸ ਪ੍ਰਕਿਰਿਆ ਦਾ ਲਾਭ ਲੈਣਾ ਚਾਹੁੰਦੇ ਹੈ, ਤਾਂ ਉਹ ਹੁਣ ਵੀ ਜਾ ਕੇ ਜਿਹੜੇ PSPCL ਦੀ ਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਤੇ ਇਸ ਪ੍ਰਕਿਰਿਆ ਦਾ ਲਾਭ ਲੈ ਸਕਦੇ ਹਨ। ਕਿ ਜਿਹੜਾ punjab ਸਰਕਾਰ ਨੇ ਆਖਰੀ ਮੌਕਾ ਦਿੱਤਾ ਹੈ, ਤੇ ਵੀਡੀਓ ਨੂੰ ਜਿਹੜਾ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਾਣਕਾਰੀ ਪਹੁੰਚਦੀ ਹੋ ਸਕੇ। ਮਿਲਦੇ ਹਾਂ ਇਸੇ ਤਰ੍ਹਾਂ ਦੇ ਅਗਲੇ ਤਾਜ਼ਾ ਅਪਡੇਟ ਦੇ ਨਾਲ। ਕੋਈ ਵੀ punjab ਸਰਕਾਰ ਦੁਆਰਾ ਬਹੁਤ ਹੀ ਜਿਹੜਾ ਐਮਰਜੈਂਸੀ ਦੇ ਵਿੱਚ ਅਪਡੇਟ ਦਿੱਤਾ ਜਾਂਦਾ, ਤਾਂ ਉਹ ਚੈਨਲ ਦੇ ਉੱਤੇ ਨਾਲ ਦੀ ਨਾਲ ਸ਼ੇਅਰ ਕੀਤਾ ਜਾਂਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ।